ਕਰਦਾ ਕਿ ਜੇ ਤੁਸੀਂ ਸਾਨੂੰ ਤੰਗ ਕੀਤਾ, ਸਾਡੇ ਘਰਾਂ ਦੇ ਵਿੱਚ ਰੇਡ ਕੀਤੀ ਆ, ਨੰਬਰ ਇੱਕ ਅਸੀਂ ਟੈਂਕੀਆਂ ਤੇ ਕੱਲ੍ਹ ਤੋਂ ਚੜ੍ਹਨਾ ਸ਼ੁਰੂ ਕਰ ਦੇਣਾ। ਨੰਬਰ ਦੋ, ਅਸੀਂ ਅਟਾਰੀ ਤੇ ਮਾਰਚ ਕਰਾਂਗੇ, ਪਾਕਿਸਤਾਨ ਦੇ ਵਿੱਚ ਐਂਟਰ ਕਰਾਂਗੇ ਔਰ ਉੱਥੇ ਸਿਆਸੀ ਪਨਾਹ ਦੇ ਲਈ ਅਸੀਂ ਪਾਕਿਸਤਾਨ ਸਰਕਾਰ ਨੂੰ ਅਰਜ਼ੀ ਦੇਵਾਂਗੇ। ਮੈਂ ਹੈ, ਮੈਂ ਹੋਰ ਕਿਸੇ ਨੂੰ ਨਹੀਂ ਕਹਿੰਦਾ, ਮੈਂ ਹੈ ਜਿਹੜਾ ਕਰੂੰਗਾ, ਮੈਂ ਕਿਸੇ ਨੂੰ ਹੋਰ ਫਸਾਉਣਾ ਨਹੀਂ ਚਾਹੁੰਦਾ। ਤੀਜੀ ਚੀਜ਼ ਹੈ ਕਿ ਅਸੀਂ ਆਪਣੇ ਆਪ ਤੇ ਪੈਟਰੋਲ ਪਾ ਕੇ, ਤੀਲੀ ਲਾ ਕੇ ਅਗਨ ਭੇਟ ਹੋ ਜਾਵਾਂਗੇ। ਤਿੰਨ ਚੀਜ਼ਾਂ ਕਰਾਂਗੇ ਜੇ ਸਰਕਾਰ ਨੇ ਸਾਡੇ ਨੱਕ ਦੇ ਵਿੱਚ ਦਮ ਕੀਤਾ ਰੱਖਿਆ। ਨੰਬਰ ਇੱਕ ਟੈਂਕੀਆਂ ਤੇ, ਨੰਬਰ ਦੋ ਪਾਕਿਸਤਾਨ ਤੇ ਮਾਰਚ ਕਰਾਂਗੇ, ਪਾਕਿਸਤਾਨ 'ਚ ਪਨਾਹ ਲਵਾਂਗੇ ਕਿ ਸਾਡਾ ਧਰਮ ਖਤਰੇ ਦੇ ਵਿੱਚ ਹੈ ਤੇ ਤਬਾਹ ਕਰਕੇ ਕਰ ਕਰ ਰਹੇ ਹੈ ਇਹ ਹਿੰਦੂਤਵਾ ਦੇ ਬੰਦੇ ਮੋਦੀ ਤੇ ਉਹਨਾਂ ਦੇ ਟਾਊਟ ਬਾਦਲ, ਅਮਰਿੰਦਰ ਸਿੰਘ, ਕੇਜਰੀਵਾਲ, ਤੇ ਤੁਸੀਂ ਜ਼ਿੰਮੇਵਾਰ ਹੋ। ਤੀਜੀ ਚੀਜ਼ ਹੈ ਕਿ ਮੈਂ ਆਪਣੇ ਉੱਤੇ ਪੈਟਰੋਲ ਪਾ ਕੇ ਤੀਲੀ ਲਾਉਂਗਾ। ਤਿੰਨ ਚੀਜ਼ਾਂ ਦੇ ਲਈ ਤਿਆਰ ਹੋ ਜੇ ਗਵਰਨਮੈਂਟ। ਇਹ ਮੈਂ ਪਹਿਲਾਂ ਪ੍ਰੋਗਰਾਮ ਨਹੀਂ ਸੀ ਦੇਣਾ ਚਾਹੁੰਦਾ, ਪਰ ਜਿੰਨਾ ਚਿਰ ਜੇ ਸੁਖਬੀਰ ਸਿੰਘ ਤੇ ਡੀਜੀਪੀ ਸਾਡੇ ਨਾਲ ਗੱਲ ਹੀ ਨਹੀਂ ਕਰਨਾ ਚਾਹੁੰਦੇ, ਮਜਬੂਰ ਹੋ ਕੇ ਮੈਂ ਇਹ ਸਟੈਂਡ ਲਿਆ ਤੇ ਸਰਕਾਰ ਨੂੰ ਪਤਾ ਹੈ ਕਿ ਅਸੀਂ ਜ਼ਬਾਨ ਦੇ ਪੱਕੇ ਹੈ, ਜੋ ਕੁਝ ਅਸੀਂ ਕਹਿੰਦੇ ਹਾਂ ਕਰਾਂਗੇ ਔਰ ਸਰਕਾਰ ਦੀ ਜ਼ਿੰਮੇਵਾਰੀ ਹੋਊਗੀ। ਜੇ ਸਿੱਖਾਂ ਦੀ ਹਿਜਰਤ ਪਹਿਲਾਂ ਪਾਕਿਸਤਾਨ ਤੋਂ ਇੱਧਰ ਆਈ ਹੈ, ਹੁਣ ਇੱਧਰੋਂ ਪਾਕਿਸਤਾਨ ਜਾਊਗੀ, ਇਹ ਬਿਲਕੁਲ ਮੋਦੀ ਦੀ, ਬੀਜੇਪੀ, ਆਰਐਸਐਸ, ਬਾਦਲ ਦਲ, ਕੇਜਰੀਵਾਲ ਤੇ ਕਾਂਗਰਸ ਦੀ ਜ਼ਿੰਮੇਵਾਰੀ ਹੋਊਗੀ।
ਇੱਕ ਮਾਨ ਸਾਹਿਬ, ਜਿਹੜੀ ਤੁਸੀਂ ਦਿੱਲੀ ਵਾਲੀ ਗੱਲ ਕਹੀ ਹੈ, ਤੁਸੀਂ ਆਪਣੇ ਆਪ ਨੂੰ ਅੱਗ ਲਾਉਂਗੇ, ਕਿਹੜੀ ਜਗ੍ਹਾ ਤੁਸੀਂ ਇਹ ਕਰੋਗੇ ਤੇ ਕਿਹੜੀ ਕਿੱਥੇ ਕਰੋਗੇ?
ਇਹ ਤਾਂ ਮੈਂ ਹੁਣ ਵੀ ਲਾ ਸਕਦਾ, ਇਹ ਮੇਰੇ ਬੋਝੇ 'ਚ ਮਾਚਿਸ ਵੀ ਹੈਗੀ ਆ, ਇਹ ਕਿਤੇ ਵੀ ਲਾ ਦਵਾਂ, ਮੈਂ ਦੱਸ ਦੱਸੂਗਾ ਥੋੜੀ ਮੈਂ।
ਠੀਕ ਹੈ। ਤੇ ਜਿਸ ਤਰ੍ਹਾਂ ਹੁਣ ਤਿਆਰੀਆਂ ਚੱਲ ਰਹੀਆਂ ਸਰਬੱਤ ਖਾਲਸਾ ਦੀ, ਬਠਿੰਡੇ ਵਿੱਚ ਟੈਂਟ ਵੀ ਆ ਗਿਆ ਤੇ ਇੱਥੇ ਐਸਐਸਪੀ, ਡੀਸੀ ਤੁਹਾਨੂੰ ਮਨਜ਼ੂਰੀ ਨਹੀਂ ਦੇ ਰਹੇ, ਉਹਦੇ ਬਾਵਜੂਦ ਵੀ ਫਿਰ ਤੁਹਾਡਾ ਇਸ ਤਰ੍ਹਾਂ ਹੀ ਚੱਲਦਾ ਰਹਿਣਾ ਇਹ ਸਾਰਾ ਕੰਮ?
ਜੇ ਸਾਡੇ ਉੱਤੇ ਰੇਡਾਂ ਮਾਰੀਆਂ, ਸਾਡੇ ਬੰਦਿਆਂ ਨੂੰ ਤੰਗ ਕੀਤਾ, ਗ੍ਰਿਫਤਾਰ ਕੀਤੇ ਨਜਾਇਜ਼, ਸਾਡੇ ਜਿਹੜੇ ਸੰਵਿਧਾਨ ਦੇ ਹੱਕ ਹੈ ਚੌਦਾਂ, ਉੱਨੀ ਤੇ ਇੱਕੀ ਕਨਸਟੀਟਿਊਸ਼ਨ ਦੇ, ਸਾਡੇ ਜਿਹੜੇ ਆਜ਼ਾਦੀ ਦੇ ਹੱਕ ਹੈ, ਉਹ ਜੇ ਮਾਰਤੇ ਤੇ ਤਿੰਨੇ ਚੀਜ਼ਾਂ ਅਸੀਂ ਕਰਾਂਗੇ।
ਇੱਕ ਸਰਕਾਰ ਤੁਹਾਡੇ ਤੇ ਮਾਨ ਸਾਹਿਬ ਇਹ ਆਰੋਪ ਲਾ ਰਹੀ ਹੈ ਵੀ ਤੁਸੀਂ ਇੱਥੇ ਪੋਲੀਟੀਕਲ ਦੇ ਤੌਰ ਤੇ ਕਰ ਰਹੇ ਹੋ, ਵੀ ਇਲੈਕਸ਼ਨ ਦੋ ਹਜ਼ਾਰ ਸਤਾਰਾਂ ਦੀ ਚੋਣਾਂ ਆ ਰਹੀਆਂ, ਵੀ ਉਹ ਮੁੱਦੇ ਨੂੰ ਲੈ ਕੇ ਵੀ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ।